ਦੋਸਤੋ, ਪਿੱਤਰ ਪੱਖ ਵਿੱਚ ਜੇਕਰ ਤੁਸੀਂ ਕਿਸੇ ਕੁੱਤੇ ਨੂੰ ਇੱਕ ਛੋਟੀ ਜਿਹੀ ਚੀਜ਼ ਖਵਾ ਦਿੱਤੀ ਤਾਂ ਇਹ ਛੋਟੀ ਜਿਹੀ ਚੀਜ਼ ਤੁਹਾਡੀ 7 ਜਨਮਾਂ ਦੀ ਗਰੀਬੀ ਦੂਰ ਕਰ ਦੇਵੇਗੀ। ਇੰਨਾ ਧਨ ਆਵੇਗਾ ਕਿ ਤੁਸੀਂ ਸੰਭਾਲ ਨਹੀਂ ਸਕੋਗੇ। ਜਨਮਾਂ ਜਨਮਾਂ ਦਾ ਪਿੱਤਰ ਦੋਸ਼ ਵੀ ਖਤਮ ਹੋ ਜਾਵੇਗਾ। ਜਿਸ ਚੀਜ਼ ਲਈ ਤੁਸੀਂ ਸਾਲਾਂ ਤੋਂ ਤਰਸ ਰਹੇ ਹੋ, ਉਹ ਚੀਜ਼ ਤੁਹਾਡੀ ਹੋ ਜਾਵੇਗੀ। ਦੋਸਤੋ, ਜੇਕਰ ਸਾਡੇ ਪਿੱਤਰ ਸਾਡੇ ਨਾਲ ਨਾਰਾਜ਼ ਹੋਣ ਜਾਂ ਪਰਿਵਾਰ ਉੱਤੇ ਪਿੱਤਰ ਦੋਸ਼ ਹੋਵੇ ਤਾਂ ਇਨਸਾਨ ਦੀ ਜ਼ਿੰਦਗੀ ਜਿਉਂਦੇ ਜੀ ਨਰਕ ਬਣ ਜਾਂਦੀ ਹੈ। ਇਨਸਾਨ ਕਰਜ਼ੇ ਨਾਲ ਪਰੇਸ਼ਾਨ ਹੋ ਜਾਂਦਾ ਹੈ, ਬਿਮਾਰੀਆਂ ਨਾਲ ਘਿਰ ਜਾਂਦਾ ਹੈ, ਉਸ ਦਾ ਦਿਮਾਗ ਹਮੇਸ਼ਾ ਭਾਰੀ ਰਹਿੰਦਾ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ, ਪਰਿਵਾਰ ਵਿੱਚ ਲੜਾਈ ਝਗੜੇ ਹੁੰਦੇ ਹਨ, ਪਤੀ ਪਤਨੀ ਦੇ ਰਿਸ਼ਤੇ ਟੁੱਟ ਜਾਂਦੇ ਹਨ, ਵਿਆਹ ਨਹੀਂ ਹੁੰਦਾ, ਸੰਤਾਨ ਨਹੀਂ ਹੁੰਦੀ, ਕੁਲ ਵੰਸ਼ ਅੱਗੇ ਨਹੀਂ ਵੱਧਦਾ, ਘਰ ਪਰਿਵਾਰ ਵਿੱਚ ਅਜੀਬ ਜਿਹੀਆਂ ਬਿਮਾਰੀਆਂ ਤੇ ਬੁਰੀਆਂ ਸ਼ਕਤੀਆਂ ਦਾ ਵਾਸ ਹੋ ਜਾਂਦਾ ਹੈ। ਤਾਂਤਰਿਕਾਂ, ਆਤਮਾਵਾਂ, ਭੂਤ ਪ੍ਰੇਤਾਂ ਜਾਂ ਪਿਸ਼ਾਚਾਂ ਦਾ ਵੀ ਖਤਰਾ ਬਣ ਜਾਂਦਾ ਹੈ। ਘਰ ਵਿੱਚ ਲੋਕਾਂ ਦੀ ਮੌਤ ਤੱਕ ਹੋ ਜਾਂਦੀ ਹੈ। ਅਕਸਰ ਐਕਸੀਡੈਂਟ ਜਾਂ ਹਾਦਸਿਆਂ ਦਾ ਖਤਰਾ ਵੀ ਵੱਧ ਜਾਂਦਾ ਹੈ। ਇਸੇ ਲਈ ਕਿਹਾ ਗਿਆ ਹੈ ਕਿ ਪਿੱਤਰਾਂ ਨੂੰ ਪ੍ਰਸੰਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਅਤੇ ਇਸ ਪਿੱਤਰ ਪੱਖ ਵਿੱਚ ਤੁਹਾਡੇ ਕੋਲ ਸੁਨਹਿਰੀ ਮੌਕਾ ਆਇਆ ਹੈ, ਕਿਉਂਕਿ ਇਸ ਪਿੱਤਰ ਪੱਖ ਤੇ ਇੱਕ ਖਾਸ ਮਹਾਸੰਜੋਗ ਬਣ ਰਿਹਾ ਹੈ। ਅਜਿਹੇ ਵਿੱਚ ਜੇਕਰ ਤੁਸੀਂ ਕੁੱਤੇ ਨੂੰ ਸਿਰਫ ਇੱਕ ਛੋਟੀ ਜਿਹੀ ਚੀਜ਼ ਖਵਾ ਦਿੱਤੀ ਤਾਂ ਤੁਹਾਡੇ ਪਿੱਤਰ ਦੇਵਤਾ ਭਾਵੇਂ ਉਹ ਤੁਹਾਡੇ ਨਾਲ ਕਿੰਨੇ ਵੀ ਨਾਰਾਜ਼ ਹੋਣ, ਭਾਵੇਂ ਜਨਮਾਂ ਜਨਮਾਂ ਦਾ ਪਿੱਤਰ ਦੋਸ਼ ਹੀ ਕਿਉਂ ਨਾ ਹੋਵੇ, ਸਭ ਕੁਝ ਦੂਰ ਹੋ ਜਾਵੇਗਾ। ਤੁਹਾਡੇ ਪਿੱਤਰ ਦੇਵਤਾ ਤੁਹਾਡੇ ਨਾਲ ਪ੍ਰਸੰਨ ਹੋ ਜਾਣਗੇ। ਫਿਰ ਭਾਵੇਂ ਵਿਆਹ ਨਾ ਹੋ ਰਿਹਾ ਹੋਵੇ, ਪਿੱਤਰ ਦੇਵਤਿਆਂ ਦੀ ਕਿਰਪਾ ਨਾਲ ਵਿਆਹ ਵੀ ਹੋ ਜਾਵੇਗਾ। ਸੰਤਾਨ ਦੀ ਕਮੀ ਹੋਵੇ ਤਾਂ ਸੰਤਾਨ ਵੀ ਹੋ ਜਾਵੇਗੀ। ਜੇਕਰ ਤੁਸੀਂ ਕਿਸੇ ਦਾ ਪਿਆਰ ਪਾਉਣਾ ਚਾਹੁੰਦੇ ਹੋ ਤਾਂ ਉਸ ਦਾ ਪਿਆਰ ਵੀ ਮਿਲ ਜਾਵੇਗਾ। ਮਨ ਚਾਹਾ ਵਿਆਹ ਹੋ ਜਾਵੇਗਾ। ਵਪਾਰ ਅਤੇ ਨੌਕਰੀ ਵਿੱਚ ਹਰ ਜਗ੍ਹਾ ਤੁਹਾਨੂੰ ਤਰੱਕੀ ਮਿਲੇਗੀ। ਇੰਨੀ ਤੇਜ਼ੀ ਨਾਲ ਧਨ ਆਵੇਗਾ, ਤੁਸੀਂ ਸੰਭਾਲ ਨਹੀਂ ਸਕੋਗੇ। ਬਸ ਤੁਹਾਨੂੰ ਇਸ ਪਿੱਤਰ ਪੱਖ ਵਿੱਚ ਕੁੱਤੇ ਨੂੰ ਇੱਕ ਛੋਟੀ ਜਿਹੀ ਚੀਜ਼ ਖਵਾਉਣੀ ਹੈ। ਕਿਹਾ ਜਾਂਦਾ ਹੈ ਕਿ ਜੇਕਰ ਪਿੱਤਰ ਦੇਵਤਿਆਂ ਦੀ ਕਿਰਪਾ ਸਾਡੇ ਤੇ ਹੋਵੇ ਤਾਂ ਧਨ ਦੌਲਤ ਦੀ ਕਦੇ ਕਮੀ ਨਹੀਂ ਹੁੰਦੀ। ਨਾਲ ਹੀ ਘਰ ਪਰਿਵਾਰ ਵਿੱਚ ਹਮੇਸ਼ਾ ਖੁਸ਼ੀਆਂ ਬਣੀਆਂ ਰਹਿੰਦੀਆਂ ਹਨ। ਪਰ ਜੇਕਰ ਸਾਡੇ ਪਿੱਤਰ ਸਾਡੇ ਨਾਲ ਨਾਰਾਜ਼ ਹੋਣ ਤੇ ਸਾਡੇ ਤੇ ਭਿਆਨਕ ਪਿੱਤਰ ਦੋਸ਼ ਲੱਗਾ ਹੋਵੇ ਤਾਂ ਸਾਡਾ ਹਰ ਕੰਮ ਬਣਦਾ ਬਣਦਾ ਵਿਗੜ ਜਾਂਦਾ ਹੈ। ਕਰੋੜਾਂ ਲੱਖਾਂ ਦਾ ਕਰਜ਼ਾ ਸਾਡੇ ਤੇ ਚੜ੍ਹ ਜਾਂਦਾ ਹੈ। ਇਨਸਾਨ ਦਰ ਦਰ ਦੀਆਂ ਠੋਕਰਾਂ ਖਾਂਦਾ ਹੈ। ਪਰਿਵਾਰ ਵਿੱਚ ਲੜਾਈਆਂ ਹੁੰਦੀਆਂ ਹਨ, ਪਰਿਵਾਰ ਤਿੱਤਰ ਬਿੱਤਰ ਹੋ ਜਾਂਦਾ ਹੈ। ਇਨਸਾਨ ਹੌਲੀ ਹੌਲੀ ਦਿਮਾਗੀ ਤੌਰ ਤੇ ਵੀ ਪਾਗਲ ਹੋ ਜਾਂਦਾ ਹੈ।
ਉਸ ਪਰਿਵਾਰ ਜਾਂ ਕੁੱਲ ਦਾ ਕਦੇ ਵੀ ਵਿਕਾਸ ਨਹੀਂ ਹੁੰਦਾ, ਵਿਆਹ ਨਹੀਂ ਹੁੰਦਾ, ਸੰਤਾਨ ਨਹੀਂ ਹੁੰਦੀ, ਬੱਚੇ ਵਿਗੜਨ ਲੱਗ ਜਾਂਦੇ ਹਨ। ਇਸ ਲਈ ਹਮੇਸ਼ਾ ਆਪਣੇ ਪਿੱਤਰਾਂ ਦਾ ਤਰਪਣ ਕਰਦੇ ਰਹੋ। ਪਿੱਤਰ ਪੱਖ ਵਿੱਚ ਖਾਸ ਉਪਾਅ ਕਰਦੇ ਰਹੋ ਤਾਂ ਜੋ ਪਿੱਤਰ ਹਮੇਸ਼ਾ ਆਪਣੀ ਕਿਰਪਾ ਵਰਸਾਉਣ ਅਤੇ ਤੁਹਾਡੇ ਨਾਲ ਕਦੀ ਵੀ ਨਾਰਾਜ਼ ਨਾ ਹੋਣ। ਅਤੇ ਅੱਜ ਇਸ ਵੀਡੀਓ ਵਿੱਚ ਮੈਂ ਅਜਿਹਾ ਉਪਾਅ ਦੱਸਣ ਜਾ ਰਿਹਾ, ਜੇਕਰ ਤੁਸੀਂ ਕਰ ਲਿਆ, ਯਾਨੀ ਕੁੱਤੇ ਨੂੰ ਸਿਰਫ ਇੱਕ ਛੋਟੀ ਜਿਹੀ ਚੀਜ਼ ਖਵਾ ਦਿੱਤੀ, ਤਾਂ ਤੁਹਾਡੀ ਜਨਮ ਜਨਮਾਂਤਰਾਂ ਦੀ ਗਰੀਬੀ ਦੂਰ ਹੋ ਜਾਵੇਗੀ। ਇਸ ਜਾਣਕਾਰੀ ਤੋਂ ਪਹਿਲਾਂ ਕਿਰਪਾ ਕਰਕੇ ਮੇਰੀ ਤੁਹਾਡੇ ਅੱਗੇ ਰਿਕਵੈਸਟ ਹੈ, ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਇੱਕ ਵੀਡੀਓ ਤੇ ਲਾਈਕ ਵੀ ਜ਼ਰੂਰ ਕਰ ਦੇਣਾ। ਘਰ ਪਰਿਵਾਰ ਦੀਆਂ ਸਾਰੀਆਂ ਸਮੱਸਿਆਵਾਂ ਦੂਰ ਹੋਣਗੀਆਂ। ਜਿਸ ਚੀਜ਼ ਤੇ ਤੁਸੀਂ ਹੱਥ ਰੱਖ ਦਿਓਗੇ ਉਹ ਸੋਨੇ ਦੀ ਬਣ ਜਾਵੇਗੀ। ਜਿੱਥੇ ਜਿੱਥੇ ਤੁਸੀਂ ਕਦਮ ਰੱਖੋਗੇ ਉੱਥੋਂ ਧਨ ਨਿਕਲਣ ਲੱਗੇਗਾ। ਮਾਤਾ ਲਕਸ਼ਮੀ ਵੀ ਤੁਹਾਡੇ ਤੇ ਪ੍ਰਸੰਨ ਹੋਵੇਗੀ ਅਤੇ ਕੁਬੇਰ ਦੇਵ ਦਾ ਵੀ ਤੁਹਾਡੇ ਤੇ ਹੱਥ ਹੋਵੇਗਾ। ਬਸ ਤੁਹਾਨੂੰ ਪਿੱਤਰ ਪੱਖ ਵਿੱਚ ਕੁੱਤੇ ਨੂੰ ਇੱਕ ਛੋਟੀ ਜਿਹੀ ਚੀਜ਼ ਖਵਾਉਣੀ ਹੈ, ਕਿਉਂਕਿ ਦੋਸਤੋ ਕੁੱਤਾ ਬਾਬਾ ਭੈਰਵਨਾਥ ਅਤੇ ਜਮਰਾਜ ਦਾ ਵਾਹਨ ਮੰਨਿਆ ਜਾਂਦਾ ਹੈ। ਸਾਡੇ ਸ਼ਾਸਤਰਾਂ ਵਿੱਚ ਕੁੱਤੇ ਦਾ ਜ਼ਿਕਰ ਕੀਤਾ ਗਿਆ ਹੈ ਕਿ ਪਿੱਤਰ ਪੱਖ ਵਿੱਚ ਜੇਕਰ ਤੁਸੀਂ ਆਪਣੇ ਪਿੱਤਰਾਂ ਨੂੰ ਤ੍ਰਿਪਤ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਪ੍ਰਸੰਨ ਕਰਨਾ ਚਾਹੁੰਦੇ ਹੋ, ਤਾਂ ਕੁੱਤਿਆਂ ਨੂੰ ਕੋਈ ਖਾਸ ਚੀਜ਼ ਜੇਕਰ ਤੁਸੀਂ ਖਵਾ ਦਿੰਦੇ ਹੋ ਤਾਂ ਸਿੱਧਾ ਤੁਹਾਡੇ ਪਿੱਤਰਾਂ ਨੂੰ ਉਹ ਚੀਜ਼ ਲੱਗਦੀ ਹੈ, ਪਿੱਤਰ ਵੀ ਪ੍ਰਸੰਨ ਹੋ ਜਾਂਦੇ ਹਨ। ਦੋਸਤੋ, ਵੀਡੀਓ ਵਿੱਚ ਹੋਰ ਵੀ ਅੱਗੇ ਵਧਦੇ ਹਾਂ ਤਾਂ ਉਸ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦੇਣਾ। ਮੰਨਿਆ ਜਾਂਦਾ ਹੈ ਕਿ ਜਦੋਂ ਅਸੀਂ ਕੁੱਤੇ ਨੂੰ ਭੋਜਨ ਕਰਾਉਂਦੇ ਹਾਂ ਤਾਂ ਇਹ ਸਿੱਧਾ ਪਿੱਤਰਾਂ ਅਤੇ ਜਮਦੂਤਾਂ ਤੱਕ ਸਾਡੀ ਸ਼ਰਧਾ ਨਾਲ ਸੰਦੇਸ਼ ਪਹੁੰਚਾ ਦਿੰਦਾ ਹੈ। ਇਸ ਲਈ ਪਿੱਤਰ ਪੱਖ ਵਿੱਚ ਕੁੱਤੇ ਨੂੰ ਭੋਜਨ ਕਰਾਉਣਾ ਅਤੇ ਵਿਸ਼ੇਸ਼ ਉਪਾਅ ਕਰਨਾ ਪੁੰਨਕਾਰੀ ਹੁੰਦਾ ਹੈ। ਦੋਸਤੋ, ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਧਨ ਦੌਲਤ ਦੀ ਬਹੁਤ ਸਮੱਸਿਆਵਾਂ ਹੈ। ਮੈਨੂੰ ਪਤਾ ਹੈ ਦੋਸਤੋ, ਦਿਨ ਰਾਤ ਤੁਸੀਂ ਸਿਰਫ ਧਨ ਦੀ ਕਮੀ ਨਾਲ ਜੂਝ ਰਹੇ ਹੋ। ਪੈਸਾ ਕਮਾਉਣ ਲਈ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦੇ ਹੋ, ਪਰ ਹੱਥ ਵਿੱਚ ਕੁਝ ਨਹੀਂ ਆਉਂਦਾ। ਚੰਦ ਰੁਪਏ ਆਉਂਦੇ ਹਨ, ਉਹ ਵੀ ਇੱਧਰ ਉੱਧਰ ਚਲੇ ਜਾਂਦੇ ਹਨ। ਕਦੇ ਕਰਜ਼ਾ ਲੈਣਾ ਪੈਂਦਾ ਹੈ, ਕਦੇ ਘਰ ਦੇ ਖਰਚੇ ਬਹੁਤ ਵੱਧ ਜਾਂਦੇ ਹਨ, ਪੈਸਾ ਬਚਦਾ ਵੀ ਨਹੀਂ ਤੇ ਉੱਤੋਂ ਕਰਜ਼ਾ ਵੱਖਰਾ ਹੋਰ ਲੈਣਾ ਪੈਂਦਾ ਹੈ। ਦੋਸਤੋ, ਤੁਹਾਡੇ ਵੀ ਸੁਪਨੇ ਹਨ, ਤੁਸੀਂ ਵੀ ਹੋਰਨਾਂ ਲੋਕਾਂ ਵਾਂਗ, ਰਿਸ਼ਤੇਦਾਰਾਂ ਵਾਂਗ, ਗਵਾਂਢੀਆਂ ਵਾਂਗ ਤੇ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦੇ ਹੋ, ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨਾ ਚਾਹੁੰਦੇ ਹੋ, ਉਹ ਪੂਰੇ ਨਹੀਂ ਹੋ ਰਹੇ। ਸਭ ਕੁਝ ਉਲਟ-ਪੁਲਟ ਹੋ ਰਿਹਾ ਹੈ ਤੁਹਾਡੇ ਜੀਵਨ ਵਿੱਚ। ਪਹਿਲਾਂ ਜੋ ਤੁਸੀਂ ਹਾਸਲ ਕੀਤਾ ਸੀ ਉਹ ਵੀ ਚਲਾ ਗਿਆ ਹੈ।
ਅੱਗੇ ਵਧ ਹੀ ਨਹੀਂ ਪਾ ਰਹੇ ਤੁਸੀਂ। ਤੁਹਾਡੇ ਗੁਆਂਢੀ, ਤੁਹਾਡੇ ਰਿਸ਼ਤੇਦਾਰ ਦਿਨ ਪ੍ਰਤੀ ਦਿਨ ਨਵੀਆਂ-ਨਵੀਆਂ ਚੀਜ਼ਾਂ ਖਰੀਦ ਰਹੇ ਹਨ। ਕੋਈ ਨਵਾਂ ਮਕਾਨ ਬਣਾ ਰਿਹਾ ਹੈ, ਕੋਈ ਨਵੀਂ ਕਾਰ ਖਰੀਦ ਰਿਹਾ ਹੈ, ਕੋਈ ਵੱਡੇ ਸਕੂਲ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾ ਰਿਹਾ ਹੈ, ਕੋਈ ਆਪਣੇ ਬੱਚਿਆਂ ਨੂੰ ਨਵੇਂ-ਨਵੇਂ ਵਾਹਨ ਦਵਾ ਰਿਹਾ ਹੈ। ਪਰ ਦੋਸਤੋ, ਤੁਸੀਂ ਜਿੱਥੇ ਸੀ ਉੱਥੋਂ ਵੀ ਪਿੱਛੇ ਜਾ ਰਹੇ ਹੋ। ਤੁਹਾਡੇ ਕੋਲ ਜੋ ਕੁਝ ਸੀ ਉਹ ਵੀ ਚਲਾ ਗਿਆ। ਆਖਰ ਅਜਿਹਾ ਕਿਉਂ ਹੋ ਰਿਹਾ ਹੈ? ਭਗਵਾਨ ਤੁਹਾਡੇ ਨਾਲ ਅਜਿਹਾ ਕਿਉਂ ਕਰ ਰਹੇ ਹਨ? ਤੁਸੀਂ ਹਮੇਸ਼ਾ ਭਗਵਾਨ ਨੂੰ ਦੋਸ਼ ਦਿੰਦੇ ਹੋ, ਆਪਣੀ ਕਿਸਮਤ ਨੂੰ ਦੋਸ਼ ਦਿੰਦੇ ਹੋ, ਆਪਣੇ ਭਾਗ ਨੂੰ ਦੋਸ਼ ਦਿੰਦੇ ਹੋ, ਪਰ ਬੰਦ ਕਰ ਦਿਓ, ਕਿਉਂਕਿ ਦੋਸਤੋ, ਕਿਸੇ ਨੂੰ ਦੋਸ਼ ਨਹੀਂ ਦੇਣਾ। ਦੋਸ਼ ਜੇਕਰ ਤੁਹਾਡੇ ਤੇ ਕੁਝ ਹੈ ਤਾਂ ਉਹ ਹੈ ਤੁਹਾਡੇ ਪਿੱਤਰਾਂ ਦਾ। ਜੀ ਹਾਂ, ਜੇਕਰ ਤੁਹਾਨੂੰ ਰਾਤ ਨੂੰ ਨੀਂਦ ਆਉਣ ਵਿੱਚ ਸਮੱਸਿਆ ਹੁੰਦੀ ਹੈ, ਰਾਤ ਨੂੰ ਤੁਹਾਡਾ ਦਿਮਾਗ ਭਾਰੀ ਰਹਿੰਦਾ ਹੈ, ਹੋਰ ਗਲਤ ਵਿਚਾਰ ਆਉਂਦੇ ਹਨ, ਸੁਪਨਿਆਂ ਵਿੱਚ ਤੁਹਾਨੂੰ ਮਰੇ ਹੋਏ ਪਰਿਜਨ ਦਿਖਾਈ ਦਿੰਦੇ ਹਨ ਜਾਂ ਘਰ ਵਿੱਚ ਕਦੇ ਕਦਾਈ ਅਣਹੋਣੀਆਂ ਘਟਨਾਵਾਂ ਵਾਪਰ ਜਾਂਦੀਆਂ ਹਨ, ਜਿਵੇਂ ਕਿ ਬੱਚਿਆਂ ਨੂੰ ਸੱਟ ਲੱਗ ਜਾਣੀ, ਘਰ ਵਿੱਚ ਅੱਗ ਲੱਗ ਜਾਣੀ ਜਾਂ ਘਰ ਵਿੱਚ ਕੋਈ ਸੱਪ ਨਿਕਲ ਆਵੇ, ਤਾਂ ਇਹ ਸਾਰੇ ਸੰਕੇਤ ਹੁੰਦੇ ਹਨ ਸਾਡੇ ਪਿੱਤਰ ਦੇਵਤਾ ਸਾਡੇ ਨਾਲ ਨਾਰਾਜ਼ ਹਨ। ਘਰ ਵਿੱਚ ਜੋ ਮੁਖੀਆ ਹੁੰਦਾ ਹੈ ਜਾਂ ਘਰ ਦੇ ਜੋ ਮਰਦ ਹੁੰਦੇ ਹਨ, ਉਹ ਬੁਰੀ ਸੰਗਤ ਵਿੱਚ ਚਲੇ ਜਾਂਦੇ ਹਨ। ਘਰ ਦੀ ਸੰਤਾਨ ਵੀ ਬੁਰੀ ਸੰਗਤ ਵਿੱਚ ਚਲੀ ਜਾਂਦੀ ਹੈ, ਨਸ਼ਾ ਕਰਨ ਲੱਗ ਜਾਂਦੀ ਹੈ, ਜੂਆ ਖੇਡਣ ਲੱਗ ਜਾਂਦੀ ਹੈ। ਔਰਤਾਂ ਵੀ ਗਲਤ ਸੰਗਤ ਵਿੱਚ ਚਲੀਆਂ ਜਾਂਦੀਆਂ ਹਨ, ਪਰਾਏ ਮਰਦ ਦੇ ਚੱਕਰ ਵਿੱਚ ਫਸ ਜਾਂਦੀਆਂ ਹਨ। ਇਹ ਸਭ ਉਦੋਂ ਹੁੰਦਾ ਹੈ ਜਦੋਂ ਸਾਡੇ ਤੇ ਸਾਡੇ ਪਿੱਤਰ ਨਾਰਾਜ਼ ਹੁੰਦੇ ਹਨ। ਇਸ ਲਈ ਪਿੱਤਰਾਂ ਨੂੰ ਪ੍ਰਸੰਨ ਕਰਨਾ ਜ਼ਰੂਰੀ ਹੈ। ਅਤੇ ਪਿੱਤਰ ਕਿਵੇਂ ਪ੍ਰਸੰਨ ਹੋਣਗੇ? ਬਸ ਸਿਰਫ ਕੁੱਤੇ ਨੂੰ ਇੱਕ ਛੋਟੀ ਜਿਹੀ ਚੀਜ਼ ਖਵਾਉਣੀ ਹੈ ਤਾਂ ਤੁਹਾਡੇ ਪਿੱਤਰ ਪ੍ਰਸੰਨ ਹੋ ਜਾਣਗੇ। ਅਤੇ ਇਸ ਵਾਰ ਤਾਂ ਪਿੱਤਰ ਪੱਖ ਤੇ ਮਹਾ ਸੰਜੋਗ ਵੀ ਬਣ ਰਿਹਾ ਹੈ। ਅਜਿਹੇ ਵਿੱਚ ਦੋਸਤੋ, ਤੁਹਾਡੇ ਤੇ ਜੋ ਜਨਮ ਜਨਮ ਦਾ ਪਿੱਤਰ ਦੋਸ਼ ਲੱਗਾ ਹੋਇਆ ਹੈ, ਉਹ ਆਸਾਨੀ ਨਾਲ ਪਿੱਤਰ ਪੱਖ ਵਿੱਚ ਦੂਰ ਹੋ ਜਾਵੇਗਾ। ਬਸ ਸਿਰਫ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਕੁੱਤੇ ਨੂੰ ਖਵਾਉਣੀ ਹੈ ਅਤੇ ਤੁਸੀਂ ਦੇਖੋਗੇ ਕਿੰਨਾ ਧਨ ਆਵੇਗਾ ਕਿ ਤੁਸੀਂ ਸੰਭਾਲ ਨਹੀਂ ਸਕੋਗੇ। ਜਿਸ ਨਾਲ ਤੁਸੀਂ ਪਿਆਰ ਕਰਦੇ ਹੋ, ਜਿਸ ਨਾਲ ਤੁਸੀਂ ਵਿਆਹ ਕਰਨਾ ਚਾਹੁੰਦੇ ਹੋ, ਉਸ ਨਾਲ ਵਿਆਹ ਹੋ ਜਾਵੇਗਾ। ਸੰਤਾਨ ਸੁੱਖ ਤੁਹਾਨੂੰ ਜ਼ਰੂਰ ਮਿਲੇਗਾ। ਨਾਲ ਹੀ ਦੋਸਤੋ, ਗੱਡੀ ਚਾਹੀਦੀ ਹੈ ਜਾਂ ਬੰਗਲਾ, ਬਹੁਤ ਜਲਦੀ ਤੁਹਾਡਾ ਹੋਵੇਗਾ, ਕਿਉਂਕਿ ਜਦੋਂ ਸਾਡੇ ਪਿੱਤਰਾਂ ਦੀ ਕਿਰਪਾ ਹੁੰਦੀ ਹੈ ਤਾਂ ਯੋਗ ਅਚਾਨਕ ਕਿਵੇਂ ਹੀ ਬਣ ਜਾਂਦੇ ਹਨ। ਭਾਵੇਂ ਅੱਜ ਤੁਹਾਡੇ ਕੋਲ ਕਮਾਈ ਦੇ ਸਾਧਨ ਨਹੀਂ ਹਨ, ਪਰ ਫਿਰ ਵੀ ਅਚਾਨਕ ਕਿਤੋਂ ਧਨ ਆਉਣ ਲੱਗੇਗਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਕਿਸੇ ਪੁਸ਼ਤੈਨੀ ਜ਼ਮੀਨ ਤੋਂ ਮਿਲਣ ਲੱਗੇਗਾ ਜਾਂ ਕੋਈ ਯੋਗ ਬਣ ਜਾਏਗਾ, ਕੋਈ ਕਮਾਈ ਦਾ ਨਵਾਂ ਜਰੀਆ ਬਣ ਜਾਵੇਗਾ, ਉਥੋਂ ਧਨ ਆਉਣ ਲੱਗ ਜਾਏਗਾ, ਤਾਂ ਧਨ ਆਉਣ ਦੇ ਕਈ ਸਾਰੇ ਜਰੀਏ ਬਣ ਜਾਣਗੇ। ਦੋਸਤੋ, ਬਸ ਕੁੱਤੇ ਨੂੰ ਇੱਕ ਛੋਟੀ ਜਿਹੀ ਚੀਜ਼ ਖਵਾਉਣੀ ਹੈ। ਤਾਂ ਆਓ ਮੈਂ ਇੱਕ ਮੰਤਰ ਦੱਸਦਾ ਹਾਂ।
ਉਹ ਮੰਤਰ ਇਸ ਪ੍ਰਕਾਰ ਹੈ: ਓਮ ਪਿੱਤਰ ਦੇਵਤਾਏ ਨਮः, ਓਮ ਪਿੱਤਰ ਦੇਵਤਾਏ ਨਮः। ਇਸ ਮੰਤਰ ਦਾ ਜਾਪ ਜ਼ਰੂਰ ਕਰਿਓ। ਹੁਣ ਅਸੀਂ ਉਸ ਚੀਜ਼ ਵੱਲ ਵਧਦੇ ਹਾਂ ਅਤੇ ਦੱਸਦੇ ਹਾਂ ਕਿ ਤੁਹਾਨੂੰ ਕੁੱਤੇ ਨੂੰ ਕੀ ਚੀਜ਼ ਖਵਾਉਣੀ ਹੈ। ਪਰ ਉਸ ਤੋਂ ਪਹਿਲਾਂ ਇਸ ਪਿੱਤਰ ਪੱਖ ਵਿੱਚ ਤੁਹਾਨੂੰ ਕੀ ਕਰਨਾ ਚਾਹੀਦਾ ਹੈ ਅਤੇ ਕੀ ਨਹੀਂ ਕਰਨਾ ਚਾਹੀਦਾ, ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਕਿਉਂਕਿ ਦੋਸਤੋ, ਜਾਣੇ ਅਣਜਾਣੇ ਵਿੱਚ ਤੁਸੀਂ ਕੁਝ ਗਲਤੀਆਂ ਕਰ ਜਾਂਦੇ ਹੋ। ਹਰ ਸਾਲ ਪਿੱਤਰ ਪੱਖ ਆਉਂਦਾ ਹੈ, ਹਰ ਸਾਲ ਤੁਸੀਂ ਆਪਣੇ ਪਿੱਤਰਾਂ ਨੂੰ ਯਾਦ ਕਰਦੇ ਹੋ ਅਤੇ ਸੋਚਦੇ ਹੋ ਕਿ ਮੇਰੇ ਪਿੱਤਰ ਮੇਰੇ ਨਾਲ ਪ੍ਰਸੰਨ ਹੋਣਗੇ, ਪਰ ਉਲਟ ਹੋ ਜਾਂਦਾ ਹੈ, ਤੁਸੀਂ ਗਲਤੀ ਕਰ ਜਾਂਦੇ ਹੋ। ਇਸ ਨਾਲ ਉਹ ਗਲਤੀਆਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਸ਼ੁਰੂ ਤੋਂ ਹੀ ਦੱਸ ਦਿੰਦਾ ਹਾਂ, ਧਿਆਨ ਨਾਲ ਸੁਣੋ। ਅਜੇ ਪਿੱਤਰ ਪੱਖ ਚੱਲ ਰਿਹਾ ਹੈ, ਇਸ ਲਈ ਸਫ਼ਰ ਨਾ ਕਰੋ। ਜੇਕਰ ਕਿਤੇ ਜਾਣਾ ਜ਼ਰੂਰੀ ਹੈ ਤਾਂ ਆਪਣੇ ਪਿੱਤਰ ਦੇਵਤਿਆਂ ਦਾ ਨਾਮ ਲੈ ਕੇ ਸਫ਼ਰ ਕਰੋ, ਪਰ ਸਫ਼ਰ ਕਰਨਾ ਅਜੇ ਛੱਡ ਦਿਓ ਕੁਝ ਸਮੇਂ ਲਈ। ਨਾਲ ਹੀ ਘਰ ਵਿੱਚ ਤਾਮਸਿਕ ਭੋਜਨ, ਮਾਸਾਹਾਰੀ ਭੋਜਨ ਪਕਾਉਣਾ ਛੱਡ ਦਿਓ। ਜਦੋਂ ਤੁਹਾਡੇ ਪਿੱਤਰ ਸਨ ਤਾਂ ਕੋਈ ਦਿੱਕਤ ਨਹੀਂ ਸੀ, ਪਰ ਹੁਣ ਤੁਹਾਡੇ ਪਿੱਤਰ ਦੇਵਤਾ ਸ਼ੁੱਧ ਹੋ ਚੁੱਕੇ ਹਨ, ਇਸ ਲਈ ਉਹ ਤੁਹਾਡੇ ਘਰ ਵਿੱਚ ਆਉਂਦੇ ਹਨ। ਜੇਕਰ ਤੁਸੀਂ ਘਰ ਵਿੱਚ ਤਾਮਸਿਕ ਭੋਜਨ ਜਾਂ ਮਾਸਾਹਾਰੀ ਭੋਜਨ ਪਕਾਉਂਦੇ ਹੋ ਤਾਂ ਉਹ ਉਸ ਤੋਂ ਨਾਰਾਜ਼ ਹੁੰਦੇ ਹਨ, ਗੁੱਸਾ ਹੁੰਦੇ ਹਨ, ਉਹ ਤੁਹਾਡੇ ਘਰ ਵਿੱਚ ਨਹੀਂ ਰਹਿੰਦੇ। ਇਸ ਲਈ ਮਾਸਾਹਾਰੀ ਭੋਜਨ ਘਰ ਵਿੱਚ ਨਹੀਂ ਬਣਨਾ ਚਾਹੀਦਾ ਅਤੇ ਨਾ ਹੀ ਖਾਣਾ ਚਾਹੀਦਾ ਹੈ। ਨਾਲ ਇਸ ਪਿੱਤਰ ਪੱਖ ਦਾ ਸਮਾਂ ਸ਼ਾਂਤੀ ਦਾ ਸਮਾਂ ਹੈ, ਇਸ ਲਈ ਘਰ ਵਿੱਚ ਉੱਚੀ ਆਵਾਜ਼ ਵਿੱਚ ਗੱਲ ਨਾ ਕਰੋ। ਹੋਰ ਪਰਿਵਾਰ ਦੇ ਲੋਕਾਂ ਨੂੰ ਕਹਿ ਦਿਓ ਕਿ ਘਰ ਵਿੱਚ ਸ਼ਾਂਤੀ ਬਣਾਈ ਰੱਖਣ। ਜੇਕਰ ਪਹਿਲਾਂ ਤੋਂ ਕੋਈ ਲੜਾਈ ਝਗੜਾ ਚੱਲ ਰਿਹਾ ਹੋਵੇ ਤਾਂ ਬਾਅਦ ਵਿੱਚ ਨਿਬੇੜ ਲਓ, ਪਰ ਅਜੇ ਸ਼ਾਂਤੀ ਪਾਠ ਘਰ ਵਿੱਚ ਹੋਣਾ ਜ਼ਰੂਰੀ ਹੈ। ਇਹ ਪਿੱਤਰ ਪੱਖ ਦੇ 15 ਦਿਨ ਬਿਲਕੁਲ ਸ਼ਾਂਤੀ ਨਾਲ ਤੁਹਾਨੂੰ ਗੁਜ਼ਾਰਨੇ ਹਨ। ਕੋਈ ਵੀ ਲੜਾਈ ਝਗੜਾ ਘਰ ਵਿੱਚ ਨਹੀਂ ਹੋਣਾ ਚਾਹੀਦਾ, ਸਗੋਂ ਖੁਸ਼ੀ ਨਾਲ ਤੁਹਾਨੂੰ ਘਰ ਵਿੱਚ ਸਭ ਨਾਲ ਰਹਿਣਾ ਚਾਹੀਦਾ ਹੈ। ਜੇਕਰ ਕੋਈ ਪੁਰਾਣਾ ਵੈਰ ਹੈ ਤਾਂ ਭੁੱਲ ਜਾਓ, ਲੜਾਈ ਭੁੱਲ ਜਾਓ ਅਤੇ ਸਭ ਨੂੰ ਕਹੋ ਕਿ ਘੱਟੋ ਘੱਟ 15 ਦਿਨ ਘਰ ਵਿੱਚ ਚੰਗੇ ਕੰਮਾਂ ਨਾਲ ਰਹੋ, ਖੁਸ਼ੀਆਂ ਨਾਲ ਰਹੋ। ਬੱਚਿਆਂ ਨੂੰ ਤਾਂ ਬਿਲਕੁਲ ਵੀ ਨਾ ਝਿੜਕੋ। ਜੀ ਹਾਂ, ਸਾਡੇ ਪਿੱਤਰ ਦੇਵਤੇ ਸਾਡੇ ਬੱਚਿਆਂ ਦੇ ਰੂਪ ਵਿੱਚ ਹੁੰਦੇ ਹਨ। ਉਹ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਨ ਤੇ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਝਿੜਕੋਗੇ ਤਾਂ ਤੁਹਾਡੇ ਪਿੱਤਰਾਂ ਨੂੰ ਬਹੁਤ ਗੁੱਸਾ ਆਵੇਗਾ। ਤਾਂ ਜੇਕਰ ਤੁਹਾਡਾ ਬੱਚਾ ਕੋਈ ਗਲਤੀ ਵੀ ਕਰ ਦਿੰਦਾ ਹੈ ਤਾਂ ਉਸ ਨੂੰ ਚੁੱਪਚਾਪ ਸਮਝਾ ਦਿਓ, ਉਸ ਨੂੰ ਝਿੜਕੋ ਨਾ, ਉਸ ਨੂੰ ਰਵਾਓ ਨਾ। ਇਹ ਗੱਲ ਦਾ ਤੁਹਾਨੂੰ ਧਿਆਨ ਰੱਖਣਾ ਹੈ। ਨਾਲ ਹੀ ਦੋਸਤੋ, ਗਾਲੀ ਦੇਣਾ, ਅਪਸ਼ਬਦ ਬੋਲਣਾ, ਸ਼ਰਾਬ ਪੀਣਾ ਇਹਨਾਂ ਦਿਨਾਂ ਵਿੱਚ ਭੁੱਲ ਕੇ ਵੀ ਨਾ ਕਰੋ, ਨਹੀਂ ਤਾਂ ਤੁਹਾਡੀ ਛੋਟੀ ਜਿਹੀ ਗਲਤੀ ਦੋਸਤੋ ਤੁਹਾਡੇ ਪੂਰੇ ਪਰਿਵਾਰ ਨੂੰ ਭਾਰੀ ਪੈ ਸਕਦੀ ਹੈ। ਤੁਸੀਂ ਸੋਚਦੇ ਹੋ ਕਿ ਮੇਰੇ ਪਿੱਤਰ ਦੇਵਤਾ ਮੇਰੇ ਤੇ ਪ੍ਰਸੰਨ ਹੋਣਗੇ ਅਤੇ ਮੈਨੂੰ ਮੇਰੇ ਜੀਵਨ ਵਿੱਚ ਤਰੱਕੀ ਕਰਵਾਉਣਗੇ, ਪਰ ਜੇਕਰ ਤੁਸੀਂ ਕੁਝ ਗਲਤੀਆਂ ਕਰੋਗੇ ਤਾਂ ਫਿਰ ਇਹ ਸਭ ਕਿਵੇਂ ਹੋਵੇਗਾ? ਇਸ ਲਈ ਅਜਿਹੀਆਂ ਗਲਤੀਆਂ ਨਹੀਂ ਕਰਨੀਆਂ। ਨਾਲ ਹੀ ਜੇਕਰ ਤੁਹਾਡੇ ਘਰ ਦੇ ਬਾਹਰ ਕੋਈ ਕੁੱਤਾ ਆਉਂਦਾ ਹੈ ਜਾਂ ਕੋਈ ਕੁੱਤਾ ਰੋਂਦਾ ਵੀ ਹੈ, ਜੀ ਹਾਂ ਬਿਲਕੁਲ, ਕੋਈ ਕੁੱਤਾ ਤੁਹਾਡੇ ਘਰ ਦੇ ਬਾਹਰ ਰੋ ਰਿਹਾ ਹੈ ਜਾਂ ਘਰ ਦੇ ਬਾਹਰ ਖੜਾ ਹੈ ਜਾਂ ਤੁਹਾਡੇ ਘਰ ਦੇ ਦਰਵਾਜ਼ੇ ਤੇ ਕੋਈ ਗਾਂ ਮਾਤਾ ਆਈ ਹੈ ਜਾਂ ਕੋਈ ਜੰਗਲੀ ਜਾਨਵਰ ਹੈ, ਤਾਂ ਤੁਹਾਨੂੰ ਉਸ ਨੂੰ ਨੁਕਸਾਨ ਨਹੀਂ ਪਹੁੰਚਾਉਣਾ, ਬਿਲਕੁਲ ਵੀ ਉਸ ਨੂੰ ਨਹੀਂ ਮਾਰਨਾ ਜਾਂ ਕਿਸੇ ਵੀ ਜਾਨਵਰ ਨੂੰ ਬੁਰਾ ਭਲਾ ਨਹੀਂ ਕਹਿਣਾ। ਇਸ ਗੱਲ ਦਾ ਧਿਆਨ ਰੱਖਣਾ, ਕਿਉਂਕਿ ਜਾਨਵਰਾਂ ਦੇ ਰੂਪ ਵਿੱਚ ਸਾਡੇ ਪਿੱਤਰ ਵੀ ਸਾਡੇ ਨਾਲ ਮੁਲਾਕਾਤ ਕਰਨ ਆ ਸਕਦੇ ਹਨ, ਸਾਡਾ ਹਾਲ ਚਾਲ ਜਾਣਨ ਆ ਸਕਦੇ ਹਨ। ਇਸ ਲਈ ਜਾਨਵਰਾਂ ਨੂੰ ਵੀ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ। ਹੁਣ ਮੈਂ ਤੁਹਾਨੂੰ ਉਸ ਚੀਜ਼ ਬਾਰੇ ਦੱਸਾਂਗਾ, ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ। ਨਾਲ ਹੀ ਦੋਸਤੋ, ਪਿੱਤਰ ਪੱਖ ਵਿੱਚ ਕੋਈ ਵੀ ਸ਼ੁਭ ਕੰਮ ਨਹੀਂ ਕੀਤਾ ਜਾਂਦਾ। ਅਸੀਂ ਅਕਸਰ ਇਹੀ ਕਹਿੰਦੇ ਹਾਂ, ਪਰ ਇਸ ਗੱਲ ਦਾ ਧਿਆਨ ਰੱਖੋ, ਪਿੱਤਰ ਪੱਖ ਵਿੱਚ ਕੋਈ ਵੀ ਸ਼ੁਭ ਕੰਮ ਨਹੀਂ ਕਰਨਾ ਤੇ ਨਾਲ ਹੀ ਪਿੱਤਰ ਪੱਖ ਵਿੱਚ ਜ਼ਿਆਦਾ ਦੇਰ ਜਾਗਣਾ ਵੀ ਨਹੀਂ ਚਾਹੀਦਾ, ਆਲਸ ਵੀ ਨਹੀਂ ਕਰਨਾ ਚਾਹੀਦਾ। ਦਿਨ ਦੇ ਸਮੇਂ ਜੋ ਲੋਕ ਸੌਂ ਜਾਂਦੇ ਹਨ, ਭੁੱਲ ਕੇ ਵੀ ਦਿਨ ਦੇ ਸਮੇਂ ਪਿੱਤਰ ਪੱਖ ਦੇ ਵਿੱਚ ਨਾ ਸੌਣ, ਕਿਉਂਕਿ ਇਹ ਪਿੱਤਰਾਂ ਦਾ ਤਿਉਹਾਰ ਹੈ। ਸਾਡੇ ਪਿੱਤਰ ਸਾਡੇ ਘਰ ਆਉਂਦੇ ਹਨ ਤੇ ਜੇਕਰ ਤੁਸੀਂ ਦਿਨ ਦੇ ਵਿੱਚ ਸੌਂਦੇ ਹੋ ਤਾਂ ਦੋਸਤੋ ਇਸ ਨਾਲ ਤੁਹਾਡੇ ਪਿੱਤਰ ਬਹੁਤ ਜ਼ਿਆਦਾ ਕ੍ਰੋਧਿਤ ਹੋ ਜਾਂਦੇ ਹਨ। ਦੋਸਤੋ, ਦਿਨ ਵਿੱਚ ਸੌਣਾ ਬੰਦ ਕਰ ਦਿਓ। ਤੁਹਾਡੇ ਪਿੱਤਰ ਤੁਹਾਡੇ ਘਰ ਵਿੱਚ ਰਹਿਣਗੇ ਤੇ ਤੁਸੀਂ ਸੌਂਦੇ ਹੋ ਤਾਂ ਇਸ ਨਾਲ ਤੁਹਾਡੇ ਪਿੱਤਰ ਤੁਹਾਡੇ ਨਾਲ ਨਾਰਾਜ਼ ਹੋ ਜਾਣਗੇ। ਰਾਤ ਦੇ ਇਹਨਾਂ 15 ਦਿਨ ਵਿੱਚ ਆਪਣੇ ਸਰੀਰ ਤੇ ਕੋਈ ਵੀ ਵਾਲ ਬਿਲਕੁਲ ਵੀ ਨਾ ਕੱਟੋ, ਨਾ ਹੀ ਤੁਹਾਨੂੰ ਕਟਿੰਗ ਕਰਵਾਉਣੀ ਹੈ। ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖੋ। ਤੇ ਦੋਸਤੋ, ਇੱਕ ਗੱਲ ਧਿਆਨ ਨਾਲ ਸੁਣ ਲਓ, ਸ਼ਰਾਧ ਦੇ ਕੰਮ ਨੂੰ ਦਿਖਾਵੇ ਜਾਂ ਹੰਕਾਰ ਲਈ ਬਿਲਕੁਲ ਵੀ ਨਹੀਂ ਕਰਨਾ। ਨਾਲ ਹੀ ਦੋਸਤੋ, ਰੋਜ਼ਾਨਾ ਨਹਾਉਣਾ ਹੈ। ਨਹਾ ਧੋ ਕੇ ਆਪਣੇ ਪਿੱਤਰਾਂ ਦਾ ਧਿਆਨ ਕਰੋ, ਉਹਨਾਂ ਦਾ ਤਰਪਣ ਕਰੋ ਅਤੇ ਪਿੱਤਰਾਂ ਦੇ ਦਿੱਤੇ ਹੋਏ ਧਨ ਦਾ ਦੁਰਉਪਯੋਗ ਨਹੀਂ ਕਰਨਾ, ਵਿਅਰਥ ਖਰਚ ਵੀ ਨਹੀਂ ਕਰਨੇ। ਦੋਸਤੋ, ਮੰਨ ਲਓ ਤੁਹਾਡੇ ਪਿੱਤਰ ਜਾਨੀ ਤੁਹਾਡੇ ਦਾਦਾ ਜੀ ਹੁਣ ਤੁਹਾਡੇ ਨਾਲ ਨਹੀਂ ਹਨ, ਉਹਨਾਂ ਨੂੰ ਜੋ ਪਸੰਦ ਨਹੀਂ ਹੈ ਉਹ ਕੰਮ ਇਹਨਾਂ 15 ਦਿਨਾਂ ਤੱਕ ਭੁੱਲ ਕੇ ਵੀ ਨਾ ਕਰੋ। ਮੰਨ ਲਓ ਤੁਹਾਡਾ ਕੋਈ ਪਿੱਤਰ ਸੀ, ਉਸ ਨੂੰ ਸ਼ਰਾਬ ਪੀਣਾ ਬਿਲਕੁਲ ਪਸੰਦ ਨਹੀਂ ਸੀ, ਤਾਂ ਤੁਹਾਨੂੰ ਸ਼ਰਾਬ ਇਹਨਾਂ 15 ਦਿਨਾਂ ਤੱਕ ਨਹੀਂ ਪੀਣੀ ਅਤੇ ਘਰ ਵਿੱਚ ਕਿਸੇ ਨੂੰ ਪੀਣ ਵੀ ਨਹੀਂ ਦੇਣੀ। ਮੰਨ ਲਓ ਤੁਹਾਡੇ ਪਿੱਤਰ ਨੂੰ ਦਾਲ ਨਹੀਂ ਪਸੰਦ, ਤਾਂ ਤੁਸੀਂ ਉਸ ਦਿਨ ਦਾਲ ਵੀ ਨਹੀਂ ਖਾਣੀ। ਇਹਨਾਂ ਦਿਨਾਂ ਵਿੱਚ ਬਿਲਕੁਲ ਹੀ ਤੁਸੀਂ ਦਾਲ ਛੱਡ ਦਿਓ। ਹੁਣ ਮੈਂ ਤੁਹਾਨੂੰ ਕੁੱਤੇ ਦੀ ਉਹ ਛੋਟੀ ਜਿਹੀ ਚੀਜ਼ ਦੱਸਦਾ ਹਾਂ, ਇਹ ਚੀਜ਼ਾਂ ਮੈਂ ਤੁਹਾਨੂੰ ਦੱਸ ਦਿੱਤੀਆਂ ਹਨ। ਹੁਣ ਕੁੱਤੇ ਦੀ ਇਹ ਛੋਟੀ ਜਿਹੀ ਚੀਜ਼ ਤੁਸੀਂ ਧਿਆਨ ਨਾਲ ਸੁਣ ਲਓ। ਮੰਨ ਲਓ ਦੋਸਤੋ, ਤੁਹਾਡੇ ਤੇ ਬਹੁਤ ਕਰਜ਼ਾ ਹੈ ਜਾਂ ਕਿਸੇ ਨੂੰ ਧਨ ਦੌਲਤ ਦੀ ਬਹੁਤ ਹੀ ਪਰੇਸ਼ਾਨੀ ਹੈ ਜਾਂ ਕਿਸੇ ਨੂੰ ਬਿਮਾਰੀ ਹੈ, ਤਾਂ ਇਹ ਸਭ ਲਈ ਇਹ ਚੀਜ਼ ਦੱਸ ਰਿਹਾ ਹਾਂ। ਪਹਿਲੀ ਚੀਜ਼, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਧਨ ਦੌਲਤ ਦੀ ਕਮੀ ਹੈ, ਜੋ ਰੋਜ਼ਾਨਾ ਮਿਹਨਤ ਕਰ ਰਹੇ ਹਨ ਪਰ ਉਹਨਾਂ ਦਾ ਕੰਮ ਵਿਗੜ ਰਿਹਾ ਹੈ, ਧਨ ਨਹੀਂ ਆ ਰਿਹਾ ਜਾਂ ਧਨ ਆ ਰਿਹਾ ਹੈ ਉਹ ਟੇਕ ਨਹੀਂ ਰਿਹਾ, ਪੈਸਿਆਂ ਲਈ ਦਿਨ ਰਾਤ ਇੱਕ ਕਰ ਰਹੇ ਹੋ ਪਰ ਰੁਕ ਨਹੀਂ ਰਿਹਾ। ਤੁਸੀਂ ਚਾਹੁੰਦੇ ਹੋ ਕਿ ਮੈਂ ਵੀ ਆਪਣੇ ਸੁਪਨੇ ਪੂਰੇ ਕਰਾਂ, ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਾਂ, ਹੋਰਨਾਂ ਲੋਕਾਂ ਵਾਂਗ ਮੇਰਾ ਵੀ ਰੁਤਬਾ ਵਧੇ। ਦੋਸਤੋ, ਧਨ ਕਮਾਉਣਾ ਜ਼ਰੂਰੀ ਹੈ ਅਤੇ ਧਨ ਕਿਵੇਂ ਕਮਾਵਾਂਗੇ, ਪਿੱਤਰ ਪ੍ਰਸੰਨ ਕਿਵੇਂ ਹੋਣਗੇ, ਤਾਂ ਧਨ ਆਪਣੇ ਆਪ ਆਉਣ ਲੱਗੇਗਾ। ਤਾਂ ਇੱਕ ਛੋਟਾ ਜਿਹਾ ਉਪਾਅ ਤੁਹਾਨੂੰ ਮੈਂ ਦੱਸ ਰਿਹਾ ਹਾਂ, ਧਿਆਨ ਨਾਲ ਸੁਣੋ। ਇਸ ਪਿੱਤਰ ਪੱਖ ਵਿੱਚ ਤੁਸੀਂ ਚਾਹੋ ਤਾਂ ਰੋਜ਼ਾਨਾ ਇਹ ਉਪਾਅ ਕਰ ਸਕਦੇ ਹੋ ਜਾਂ ਫਿਰ ਘੱਟੋ ਘੱਟ 15 ਵਿੱਚੋਂ 4 ਤੋਂ 5 ਦਿਨ ਤਾਂ ਇਹ ਉਪਾਅ ਜ਼ਰੂਰ ਕਰੋ ਅਤੇ ਪਿੱਤਰਾਂ ਦੀ ਤਿਥੀ ਹੋਵੇ ਉਸ ਦਿਨ ਤਾਂ ਇਹ ਉਪਾਅ ਜ਼ਰੂਰ ਹੀ ਕਰਨਾ ਹੈ। ਕਰਨਾ ਕੀ ਹੈ? ਘੱਟੋ ਘੱਟ 4 ਤੋਂ 5 ਰੋਟੀਆਂ ਬਣਾ ਲਓ, 4 ਤੋਂ 5 ਰੋਟੀਆਂ ਬਣਾ ਲਓ, ਇੱਕ ਪਿਆਲਾ ਲੈ ਲਓ ਚੰਗਾ ਵੱਡਾ ਜਾਂ ਫਿਰ ਇੱਕ ਵੱਡੀ ਥਾਲੀ ਲੈ ਲਓ, ਉਸ ਵਿੱਚ ਦੁੱਧ ਪਾ ਦਿਓ, ਉਸ ਦੁੱਧ ਵਿੱਚ ਰੋਟੀ ਦਾ ਚੂਰਾ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲਓ ਤੇ ਫਿਰ ਉਹ ਪੂਰੀ ਥਾਲੀ ਕੁੱਤਿਆਂ ਨੂੰ ਦੇ ਦਿਓ। ਜੀ ਹਾਂ, ਕੁੱਤਿਆਂ ਨੂੰ ਖਾਣ ਲਈ। ਅਤੇ ਮਨ ਵਿੱਚ ਸਿਰਫ ਪਿੱਤਰਾਂ ਦਾ ਧਿਆਨ ਕਰੋ ਤੇ ਇਹ ਸੋਚੋ ਕਿ ਮੇਰੇ ਪਿੱਤਰ ਮੇਰੇ ਤੇ ਪ੍ਰਸੰਨ ਹੋ ਰਹੇ ਹਨ ਤੇ ਬਹੁਤ ਜਲਦੀ ਮੇਰੇ ਜੀਵਨ ਵਿੱਚ ਬਹੁਤ ਜ਼ਿਆਦਾ ਧਨ ਆਉਣ ਵਾਲਾ ਹੈ। ਬਸ ਸਿਰਫ ਇਹ ਸੋਚ ਕੇ ਕੁੱਤਿਆਂ ਨੂੰ ਇਹ ਦੁੱਧ ਰੋਟੀ ਖਵਾ ਦੇਣਾ। ਦੇਖੋ, ਜੋ ਦੁੱਧ ਹੈ ਉਹ ਚੰਦਰ ਅਤੇ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜੋ ਕੁੱਤਾ ਹੈ ਉਸ ਨੂੰ ਇਹ ਖਵਾਉਣ ਨਾਲ ਤੁਹਾਡੇ ਘਰ ਵਿੱਚ ਲਕਸ਼ਮੀ ਦਾ ਵਾਸ ਹੋਵੇਗਾ ਅਤੇ ਤੁਹਾਡੇ ਪਿੱਤਰ ਜੋ ਹਨ ਉਹ ਤ੍ਰਿਪਤ ਹੋਣਗੇ ਅਤੇ ਤੁਹਾਡੀ ਵੰਸ਼ ਵਿੱਚ ਵੀ ਸਮਰਿੱਧੀ ਆਵੇਗੀ, ਧਨ ਦੌਲਤ ਖੂਬ ਆਵੇਗਾ ਅਤੇ ਬਹੁਤ ਜਲਦੀ ਇੰਨਾ ਧਨ ਆਵੇਗਾ ਤੁਸੀਂ ਸੰਭਾਲ ਵੀ ਨਹੀਂ ਸਕੋਗੇ। ਤਾਂ ਇਹ ਉਪਾਅ ਜ਼ਰੂਰ ਕਰੋ। ਤੁਸੀਂ ਦੋਸਤੋ, ਇਸ ਉਪਾਅ ਨੂੰ ਕਰਨ ਨਾਲ ਇੰਨਾ ਧਨ ਪ੍ਰਾਪਤ ਕਰੋਗੇ ਕਿ ਸੰਭਾਲਣਾ ਵੀ ਤੁਹਾਡੇ ਲਈ ਮੁਸ਼ਕਲ ਹੋ ਜਾਵੇਗਾ। ਤੁਹਾਡੀ 7 ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ। ਤਾਂ ਦੋਸਤੋ, ਇਸ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸ ਲਈ ਪਿੱਤਰ ਪੱਖ ਦੇ ਦਿਨਾਂ ਵਿੱਚ ਸਵੇਰੇ ਜਾਂ ਸੰਧਿਆ ਸਮੇਂ ਇੱਕ ਤਾਜ਼ੀ ਰੋਟੀ ਤੇ ਘੀ ਲਗਾ ਕੇ ਉਹ ਵੀ ਤੁਸੀਂ ਕੁੱਤੇ ਨੂੰ ਜ਼ਰੂਰ ਖਵਾਓ। ਜੇਕਰ ਸੰਭਵ ਹੋਵੇ ਤਾਂ ਪਿੱਤਰ ਪੱਖ ਦੀ ਪੂਰੀ ਮਿਆਦ ਵਿੱਚ ਅਜਿਹਾ ਕਰੋ। ਹੌਲੀ ਹੌਲੀ ਤੁਸੀਂ ਦੇਖੋਗੇ ਤੁਹਾਡੇ ਘਰ ਪਰਿਵਾਰ ਤੋਂ ਪਿੱਤਰ ਦੋਸ਼ ਘਟਣ ਲੱਗੇਗਾ ਤੇ ਸਾਰੀਆਂ ਰੁਕਾਵਟਾਂ ਖਤਮ ਹੋ ਜਾਣਗੀਆਂ।
ਦੋਸਤੋ, ਇਹ ਸਾਰੀ ਜਾਣਕਾਰੀ ਜਨਤਕ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਅਤੇ ਧਰਮ ਦੇ ਉਪਾਅ ਨੂੰ ਆਪਣੀ ਸ਼ਰਧਾ ਤੇ ਵਿਸ਼ਵਾਸ ਤੇ ਅਜਮਾਓ। ਸਾਡੀ ਵੀਡੀਓ ਦਾ ਮਕਸਦ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਤਾਂ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇਕਰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਸਾਡੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਨਾਲ ਹੀ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ। ਅੱਜ ਦੇ ਲਈ ਇੰਨਾ ਕੁਝ ਹੀ। ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ ਦੋਸਤੋ। ਧੰਨਵਾਦ ਦੋਸਤੋ।